ਪਹਲਾਥਾ ਕੱਪ ਕੱਲ ਕਿਦਾਂ ਲੱਗਾ ਕੱਲ ਸਿਰਾ ਹੋਇਆ ਜੀ ਪੂਰਾ ਐਂਡ ਲੱਗਾ ਪੂਰਾ ਸਿਰਾ ਨਾਲੇ ਇੱਕ ਗੱਲ ਹੋਰ ਕਰਨੀ ਹੈ ਆਪਾਂ ਸਾਰੇ ਵੀਰਾਂ ਨਾਲ ਕੱਲ ਦੇ ਮੈਚੀ ਬਹੁਤ ਆ ਰਹੇ ਆ ਵੀ ਤੁਸੀਂ ਪਹਲਾਥਾ ਖੇਡੇ ਨਹੀਂ ਕੀ ਚੱਕਰ ਹੋ ਗਿਆ ਵਿੱਚ ਕਈ ਮੇਰੇ ਵੀਰ ਲਾਈਵ ਚ ਕਮੈਂਟ ਵੀ ਕਰੀ ਜਾਂਦੇ ਵੀ ਇਹਨਾਂ ਮੈਚ ਕਰ ਲਿਆ ਤਾਂ ਅਸੀਂ ਬਹਿ ਕੇ ਜਾਂ ਮੈਚ ਛੱਡਤਾ ਵਾ ਵੀ ਵਧੀਆ ਜਫੇ ਲਾ ਰਿਹਾ ਸੀ ਫਿਰ ਕਿਉਂ ਬਹਿ ਗਿਆ ਤੇ ਮੇਰੇ ਵੀਰ ਇਦਾਂ ਦੀ ਕੋਈ ਗੱਲ ਨਹੀਂ ਮੈਚ ਕਰਨ ਕਰਾਉਣ ਵਾਲਾ ਕੰਮ ਨਹੀਂ ਆਪਾਂ ਕਰਦੇ ਨਾ ਕਦੀ ਕੀਤਾ ਰੱਬ ਨੂੰ ਜਾਣਦੇ ਨਹੀਂ ਆ ਇਦਾਂ ਦਾ ਕਦੀ ਨਹੀਂ ਕੰਮ ਕੀਤਾ ਨਾ ਕਰਾਂਗੇ ਮੈਚ ਨਾਲੇ ਹੁਣ ਇਹ ਕੰਮ ਨਹੀਂ ਹੁੰਦੇ ਹੋ ਕਬੱਡੀ 'ਚ ਪੈਸਾ ਹੁਣ ਤਾਂ ਹੀ ਬਹੁਤ ਹੋ ਗਿਆ ਆ ਹਰਗੇ ਵੀ ਵਧੀਆ ਮੁੰਡੇ ਪੈਸੇ ਕੱਢਦੇ ਆ ਤੇ ਫਿਰ ਕਹਿੰਦੇ ਮੈਚ ਕਿਉਂ ਕਰਨਾ ਹਨਾ ਇਹ ਤਾਂ ਦੀ ਕੋਈ ਗੱਲ ਨਹੀਂ ਮੈਚ ਨਹੀਂ ਹੁੰਦਾ ਕਬੱਡੀ ਦੇ ਵਿੱਚ ਹੁਣ ਇਹ ਕੰਮ ਨਹੀਂ ਛੱਡਾ ਛਡਾਉਣ ਵਾਲਾ ਮੈਚ ਨਹੀਂ ਕੰਮ ਹੁੰਦਾ ਕਿਉਂਕਿ ਇਹ ਪੈਸੇ ਬਹੁਤ ਪਲੇਅਰਾਂ ਨੂੰ ਹੋਂ ਬੰਦੇ ਆ ਹਰਗੇ ਵੀ ਵਧੀਆ ਪੈਸੇ ਪਲੇਅਰ ਘਰਾਂ ਨੂੰ ਲੈ ਕੇ ਜਾਂਦੇ ਆ ਤੇ ਫਿਰ ਮੈਚ ਕਰਨ ਦੀ ਲੋੜ ਹੀ ਨਹੀਂ ਹਨਾ ਤੇ ਵਾਹ ਕਰੋ ਤਰੱਕੀ ਦਵੇ ਸਭ ਨੂੰ ਇਦਾਂ ਨਾ ਤੁਸੀਂ ਬੋਲਿਆ ਕਰੋ ਫਿਕਸ ਵਾਲਾ ਕੰਮ ਨਾ ਕਰਾਓ ਮੈਂ ਲਾਈਵ 'ਚ ਵੇਖ ਲੈਣਾ ਨਾ ਕਹਿ ਰਹੀ ਕਿਤੇ ਜੇ ਮੈਚ ਠੰਡਾ ਚੱਲਦਾ ਹੋਵੇ ਜਾਂ ਕੋਈ ਚੰਗੇ ਪਲੇਅਰਾਂ ਦੀ ਟੀਮ ਹਾਰਦੀ ਹੋਵੇ ਤਾਂ ਕਰਨ ਲੱਭਦੇ ਫਿਕਸ ਫਿਕਸ ਇਦਾਂ ਦਾ ਕੰਮ ਨਹੀਂ ਹਦਾਗਿਰ ਜਿਹੜੇ ਨਵੇਂ ਮੁੰਡੇ ਉਹ ਵੀ ਉਹਨਾਂ ਦੇ ਘਰ ਖਾਦਾ ਹੈ ਉਹ ਵੀ ਇੱਕ ਵੱਡਿਆਂ ਨੂੰ ਹਰਾ ਸਕਦੇ ਆ ਜਿਹੜੇ ਤਗੜੇ ਪਲੇਅਰ ਆ ਇਹ ਵੀ ਦੀ ਗੱਲ ਨਹੀਂ ਹੁੰਦੀ ਕਿ ਜ਼ਰੂਰੀ ਜੀ ਉਹ ਤਰੜਿਆ ਤੇ ਉਹਨਾਂ ਜਿਤਨਾ ਆ ਅੱਜ ਕੱਲ ਕੋਈ ਪਤਾ ਨਹੀਂ ਕਿੰਨੇ ਕੰਮ ਕਰ ਦੇਣਾ ਤੇ ਪਰ ਉਲਟ ਫੇਰ ਬਹੁਤ ਹੁੰਦੇ ਆ ਕਬੱਡੀ ਬਹੁਤ ਉੱਚੇ ਲੈਵਲ ਤੇ ਚੱਲ ਗਈ ਆ ਬਹੁਤ ਪਲੇਅਰ ਉੱਤਰੇ ਆ ਬੜੇ ਨਵੇਂ ਨਵੇਂ ਕਬੱਡੀ ਜਾ ਰਹੇ ਆ ਤੇ ਮੇਰੇ ਵੀਰਾਂ ਇਦਾਂ ਦੀ ਸੋਚ ਨਾ ਰੱਖਿਆ ਕਰੋ ਸਪੋਰਟ ਕਰਿਆ ਕਰੋ ਪਲੇਅਰਾਂ ਦੀ ਸਾਥ ਦਿਆਂ ਕਰੋ ਤੇ ਕੀ ਕਹਿੰਦੇ ਐਪਰੀਸ਼ੀਏਟ ਐਪਰੀਸ਼ੀਏਟ ਕਰੋ ਇੰਗਲਿਸ਼ ਚ ਬੋਲ ਦਿੰਦੇ ਮੜਾ ਯਾ ਹਾਂ ਤੇ ਕੱਲ ਥੋੜੀ ਜਿਹੀ ਪ੍ਰੋਬਲਮ ਮੈਨੂੰ ਇਹ ਪੈ ਗਈ ਮੇਰਾ ਬੀਪੀ ਵਧਿਆ ਹੋਇਆ ਸੀ ਤੇ ਉਹਦਾ ਕਰਕੇ ਮੈਂ ਠੀਕ ਨਹੀਂ ਸੀ ਪਹਿਲਾਂ ਹੀ ਠੀਕ ਨਹੀਂ ਸੀ ਪਹਿਲੇ ਮੈਚ ਵੀ ਪਹਿਲੇ ਮੈਚ ਦਾ ਸਹੀ ਹੀ ਤੇ ਦੂਸਰੇ ਮੈਚ ਨੂੰ ਮੇਰੇ ਨਾ ਜਿਵੇਂ ਮੈਨੂੰ ਉਲਟੀਆਂ ਆਉਣ ਲੱਗੀਆਂ ਮੈਂ ਕੱਲੇ ਜੰਗਲ ਮਾਰ ਕੇ ਥੋੜੀ ਉਲਟੀ ਕੀਤੀ ਤੇ ਮੇਰਾ ਤਾਂ ਗਲਾ ਵੀ ਦੁਖਦਾ ਸੀ ਤੇ ਉਹ ਉਹ ਦਿਨ ਆਪਾਂ ਨਹੀਂ ਕੀ ਚੱਕਰ ਵਿਆਹ ਤੇ ਗਲਤ ਖਾਦਾ ਖੁੱਦਾ ਗਿਆ ਬੀਪੀ ਮੇਰਾ ਜ ਵੱਧ ਗਿਆ ਜ਼ਿਆਦਾ ਮੈਂ ਮੈਦੋਂ ਧੱਕੇ ਨਾਲ ਜਿਹੜਾ ਦੂਸਰਾ ਮੈਚ ਖੇਡਿਆ ਧੱਕੇ ਨਾਲ ਖੇਡਿਆ ਮੈਨੂੰ ਤਾਂ ਤੁਸੀਂ ਵੇਖਿਓ ਵੀ ਇਹ ਜਿਆਦਾ ਧੱਕੇ ਨਾਲ ਲਵਾਉਂਦੇ ਆ ਉਹ ਵੀ ਅਲੱਗ-ਅਲੱਗ ਮੈਨੂੰ ਤਾਂ ਲੱਗਿਆ ਨਹੀਂ ਆਂਦਾ ਜਦੋਂ ਮੈਂ ਦੂਜਾ ਜਫਾ ਲਾਇਆ ਸੀ ਤੇ ਉਦੋਂ ਵੀ ਮੇਰੀ ਮੈਰਜੀ ਕਰਦਾਵੇਂ ਲੰਮੇ ਪਾ ਦੋ ਮੈਨੂੰ ਇਸ ਤਰ੍ਹਾਂ ਚੱਕਰਾਂ ਉਲਾਪੇ ਹੀ ਉਹ ਬੀਬੀ ਉਹਨਾਂ ਕਰਕੇ ਸੈੱਟ ਨੇ ਆ ਕਰਕੇ ਇਹਦੇ ਤੁਹਾਨੂੰ ਬਾਕੀ ਤੁਹਾਨੂੰ ਪਤਾ ਪੈਸੇ ਆਉਂਦੇ ਕਿ ਇਹਨੂੰ ਚੰਗੇ ਨਹੀਂ ਲੱਗਦੇ ਹੈਨਾ ਜੇ ਆਪਾਂ ਖੇਡਦੇ ਚਲੋ ਮੈਚ ਬਰਾਬਰ ਹੀ ਤੇ ਮੈਚ ਜਿੱਤੇ ਵੀ ਸਕਦੇ ਹਾਂ ਅਸੀਂ ਜੇ ਮੈਂ ਖੇਡਦਾ ਸੈੱਟ ਹੁੰਦਾ ਤੇ ਫਾਈਨਲ ਤੱਕ ਜਾਂਦੇ ਤੇ ਵਧੀ ਕੀਦਾ ਜੀ ਨਹੀਂ ਕਰਦਾ ਖੇਡਣ ਨੂੰ ਇਦਾਂ ਦੀ ਗੱਲ ਕੋਈ ਨਹੀਂ ਫਿਕਸ ਵਾਲੀ ਮੈਚ ਕਰਨ ਵਾਲੀ ਇਹ ਮੈਂ ਤਾਂ ਕੰਮ ਨਹੀਂ ਆਪਾਂ ਕਰਦੇ ਬਸ ਆਪਣੀ ਬਾਡੀ ਕਈ ਵਾਰੀ ਦੇਖਣੀ ਪੈਂਦੀ ਆ ਕਿ ਹੁਣੇ ਨਹੀਂ ਚੱਲਦਾ ਸਰੀਰ ਤੇ ਉਹ ਬੀਪੀ ਮੇਰਾ ਜਦਾ ਵਧਾ ਕਰਕੇ ਕੱਲਾ ਮੇਰਾ ਜੇ ਵੀ ਦੁਖ ਰਿਹਾ ਤੁਹਾਨੂੰ ਆਵਾਜ਼ 'ਚ ਫਰਕ ਵੀ ਲੱਗਦਾ ਹੋਊਗਾ ਤੇ ਪ੍ਰੋਬਲਮ ਹੋ ਗਈ ਉਂਗਲਾ ਮਾਰ ਮਾਰ ਉਲਟੀ